ਸੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀ, ਮਹਾਰਾਜ ਨੇ ਆਪਾਂ ਨੂੰ ਇਸ ਕਲਯੁਗ ਦੇ ਦੌਰ ਵਿੱਚੋਂ ਕੱਢਣ ਲਈ ਮਹਾਰਾਜ ਨੇ ਆਪਣੀ ਸੁਚੱਜੀ ਬਾਣੀ ਬਖਸ਼ੀ ਹੈ। ਸੋ ਆਪਾਂ ਨਾਮ ਸਿਮਰਨ ਦਾ ਪੱਲਾ ਫੜ ਕੇ ਇਸ ਕਲਯੁਗ ਦੇ ਦਾਇਰੇ ਵਿੱਚੋਂ ਬਾਹਰ ਨਿਕਲੀਏ। ਜੀਵਨ ਜਨਮ ਮਰਨ ਵਿੱਚੋਂ, ਜਨਮ ਮਰਨ ਦੇ ਗੇੜ ਵਿੱਚੋਂ ਆਪਾਂ ਬਾਹਰ ਨਿਕਲੀਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸੋ ਸਾਧ ਸੰਗਤ ਜੀ, ਜਿਹੜਾ ਵਿਅਕਤੀ ਪਰਮੇਸ਼ਰ ਨੂੰ ਭੁੱਲ ਜਾਂਦਾ, ਉਹਨੂੰ ਸਾਰੇ ਸੰਸਾਰ ਦੇ ਰੋਗ ਲੱਗ ਜਾਂਦੇ ਨੇ, ਕੋਹੜ ਸਾਰੇ ਰੋਗ ਉਹਨੂੰ ਲੱਗ ਜਾਂਦੇ ਨੇ। ਤੇ ਸਾਧ ਸੰਗਤ ਜੀ, ਜਿਵੇਂ ਸੁਖਮਨੀ ਸਾਹਿਬ ਹੋ ਗਈ, ਆਸਾ ਦੀ ਵਾਰ, ਦੱਖਣੀ ਓੰਕਾਰ, ਸਿੱਧ ਗੋਸ਼ਟ, ਇਹ ਜਿਵੇਂ ਲੰਬੀਆਂ ਬਾਣੀਆਂ ਨੇ, ਇਹਨਾਂ ਦਾ ਆਪਾਂ ਨੂੰ ਨਾਮ ਸਿਮਰਨ ਕਰਨ ਨਾਲ ਕੀ ਫਲ ਮਿਲਦਾ? ਸਾਧ ਸੰਗਤ ਜੀ, ਜਿਹੜੀ ਸੁਖਮਨੀ ਸਾਹਿਬ ਹੈ, ਉਹ ਹੈ ਸੁੱਖਾਂ ਦੀ ਮਣੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਾਂ ਨੂੰ ਬਖਸ਼ੀ ਹੈ ਸੁਖਮਨੀ ਸਾਹਿਬ। ਇਹ ਬਾਣੀ ਸੁੱਖਾਂ ਦੀ ਮਣੀ ਹੈ। ਸਾਧ ਸੰਗਤ ਜੀ, ਸੁੱਖ ਪ੍ਰਾਪਤ ਹੁੰਦੇ ਨੇ। ਜਿਹੜਾ ਵੀ ਵਿਅਕਤੀ, ਜਿਹੜੀ ਸੰਗਤ ਸੁਖਮਨੀ ਸਾਹਿਬ ਦਾ ਰੋਜ਼ ਇੱਕ ਪਾਠ ਕਰਦੀ ਹੈ, ਮਹਾਰਾਜ ਉਹਦੇ 24,000 ਸਾਹ ਸਫਲੇ ਕਰ ਦਿੰਦਾ। ਮਹਾਰਾਜ ਕਹਿੰਦੇ ਨੇ, ਆਸਾ ਦੀ ਵਾਰ ਦੀ ਪੰਕਤੀ ਹੈ ਇੱਕ, ਹਰ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨਾ ਰਾਮ ਰਾਜੇ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਬਖਸ਼ੀ ਹੈ ਆਸਾ ਦੀ ਵਾਰ। ਆਸਾ ਕੀ ਵਾਰ, ਆਸਾ ਕੀ ਵਾਰ ਵੀ, ਆਸਾ ਦੀ ਵਾਰ ਵੀ। ਪੇਂਡੂ ਗ੍ਰੰਥੀ ਆਸਾ ਦੀ ਵਾਰ ਕਹਿੰਦੇ ਨੇ, ਵੈਸੇ ਟਕਸਾਲ ਚ ਆਸਾ ਕੀ ਵਾਰ ਹੈ। ਸਾਧ ਸੰਗਤ, ਆਸਾ ਦੀ ਵਾਰ ਦਾ ਪਾਠ ਕਰੇ ਨਾਲ ਸਾਧ ਸੰਗਤ ਜੀ, ਬੰਦੇ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇੱਛਾ ਜਿਹੜੀ ਵੀ ਮਨ ਵਿੱਚ ਇੱਛਾ ਧਾਰਦਾ ਵਿਅਕਤੀ ਆਸਾ ਦੀ ਵਾਰ ਦੇ ਪਾਠ ਕਰੇ, ਉਹਦੀ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਸੁੱਖਾਂ ਦੀ ਮਣੀ ਸੁਖਮਨੀ ਸਾਹਿਬ, ਇਹ ਤਾਂ ਸਾਧ ਸੰਗਤ ਜੀ ਤੁਹਾਨੂੰ ਪਤਾ ਹੀ ਹੈ, ਇਹ ਤਾਂ ਬਹੁਤ ਹੀ ਸ਼ਕਤੀਸ਼ਾਲੀ ਬਾਣੀ ਹੈ। ਸਾਧ ਸੰਗਤ ਜੀ, ਜਿਵੇਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਸੇ ਟੌਪਿਕ ਤੇ ਵੀ ਜਿਵੇਂ ਆਪਾਂ ਕਈ ਸੰਗਤ ਕਹਿੰਦੀ ਹੈ ਵੀ ਸੁਖਮਨੀ ਸਾਹਿਬ ਦਾ ਸਾਨੂੰ ਬਹੁਤ ਟਾਈਮ ਹੋ ਗਿਆ ਪਾਠ ਕਰਦੇ ਹੋਏ, ਇਹਦਾ ਫਲ ਕਿਉਂ ਨਹੀਂ ਮਿਲਦਾ? ਫਲ ਸਾਧ ਸੰਗਤ ਜਿਵੇਂ ਡਾਕਟਰ ਨੂੰ ਜਿੰਨਾ ਚਿਰ ਰੋਗ ਦਾ ਨਹੀਂ ਪਤਾ ਲੱਗਦਾ, ਓਨਾ ਚਿਰ ਉਹਨੂੰ ਦਵਾਈ ਨਹੀਂ ਲੱਗਦੀ। ਉਵੇਂ ਜਿਵੇਂ ਆਪਾਂ ਨੂੰ ਸੁਖਮਨੀ ਸਾਹਿਬ ਦੀ ਤਾਕਤ ਬਈ ਜਿੰਨਾ ਚਿਰ ਆਪਾਂ ਨੂੰ ਮੂਲ ਨਹੀਂ ਮਿਲਦਾ, ਮੁੱਢ ਨਹੀਂ ਮਿਲਦਾ, ਤਰੀਕਾ ਨਹੀਂ ਮਿਲਦਾ ਪਾਠ ਕਰਨ ਦਾ, ਓਨਾ ਚਿਰ ਸਾਧ ਸੰਗਤ ਦੀ ਬਾਣੀ ਵੀ ਨਹੀਂ ਫਲ ਦਿੰਦੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਤੇ ਨਿਰਭਰ ਹੋ ਕੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦਾ ਆਸਾ ਦੀ ਵਾਰ ਦਾ ਪਾਠ ਕਰੋ। ਬਹੁਤ ਹੀ ਲਾਭਦਾਇਕ ਨੇ ਸਾਧ ਸੰਗਤ ਜੀ ਇਹ ਬਾਣੀ। ਜਿਵੇਂ ਇੱਕ ਕੜਾਹਾ ਹੁੰਦਾ ਇੱਕ, ਉਹ ਕੁੰਡਿਆਂ ਤੋਂ ਬਿਨਾਂ ਚੱਕਿਆ ਨਹੀਂ ਜਾਂਦਾ, ਐਵੇਂ ਸਾਧ ਸੰਗਤ ਜੀ ਆਪਣੀ ਰੂਹ ਹੈ ਬਈ ਕਿਸੇ ਦੇ ਸਹਾਰਾ ਲੈਣ ਨਾਲ, ਤਰੀਕਾ ਲੈਣ ਨਾਲ ਓਨਾ ਚਿਰ ਉਹ ਸਾਧ ਸੰਗਤ ਜੀ ਫਲ ਨਹੀਂ ਮਿਲਦਾ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।